ਸ਼ਰਾਬ ਘੁਟਾਲੇ ਵਿੱਚ ਫਸੇ ਕੇਜਰੀਵਾਲ ਨੂੰ ਛੁਡਾਉਣ ਲਈ punjab ਦੇ ਮੁੱਖ ਮੰਤਰੀ ਸਾਹਿਬ ਤੇ ਐਮਐਲਏ ਨੂੰ ਲੈ ਕੇ ਸ਼ਹੀਦਾਂ ਦੇ ਸਮਾਰਕ ਤੇ ਧਰਨਾ ਲਾਉਣਾ, ਮੈਂ ਸਮਝਦਾ ਸ਼ਹੀਦਾਂ ਦੀ ਤੌਹੀਨ ਆ, ਸ਼ਹੀਦਾਂ ਦੀ ਮਹਾਨ ਸ਼ਹਾਦਤ ਦੀ ਤੌਹੀਨ ਆ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਨਵਾਂਸ਼ਹਿਰ 'ਚ ਆਪਣੀ ਫੇਰੀ ਦੌਰਾਨ ਭਗਵੰਤ ਸਿੰਘ ਤੇ ਸਿੱਧੇ ਨਿਸ਼ਾਨੇ ਸਾਧੇ। ਕਿਹਾ ਕਿ ਸ਼ਰਾਬ ਘੁਟਾਲੇ 'ਚ ਫਸੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਰਿਹਾਈ ਲਈ punjab ਦੇ ਮੁੱਖ ਮੰਤਰੀ ਨੇ ਆਪਣੇ ਵਿਧਾਇਕਾਂ ਨੂੰ ਨਾਲ ਲੈ ਕੇ ਸ਼ਹੀਦਾਂ ਦੀ ਧਰਤੀ ਤੇ ਧਰਨੇ ਲਾਉਣੇ ਸ਼ਹੀਦਾਂ ਦੀ ਮਹਾਨ ਸ਼ਹਾਦਤ ਦੀ ਤੋਹੀਨ ਹੈ, ਸ਼ਹੀਦਾਂ ਦਾ ਅਪਮਾਨ ਹੈ। ਜਿਹੜੇ ਸ਼ਰਾਬ ਘੁਟਾਲੇ 'ਚ ਕੇਜਰੀਵਾਲ ਫਸੇ ਹੋਏ ਹਨ, ਸਾਰਾ ਦੇਸ਼ ਉਂਗਲਾਂ ਉਠਾ ਰਿਹਾ ਹੈ। ਦੇਸ਼ ਦੀ ਰਾਜਨੀਤੀ ਨੂੰ ਗੰਧਲਾ ਕਰਨ ਲਈ ਆਮ ਆਦਮੀ ਪਾਰਟੀ ਜਵਾਬ ਦੇਵੇ। ਜ਼ਹਿਰੀਲੀ ਸ਼ਰਾਬ ਨਾਲ 2 ਦਰਜਨ ਤੋਂ ਵੱਧ ਮੌਤਾਂ ਹੋਈਆਂ ਨੇ। ਇਹਨਾਂ ਹੋਈਆਂ ਮੌਤਾਂ ਦਾ ਕੌਣ ਜ਼ਿੰਮੇਵਾਰ ਹੈ?
ਸ਼ਰਾਬ ਘੁਟਾਲੇ ਵਿੱਚ ਫਸੇ ਕੇਜਰੀਵਾਲ ਨੂੰ ਛੁਡਾਉਣ ਲਈ punjab ਦੇ ਮੁੱਖ ਮੰਤਰੀ ਸਾਹਿਬ ਤੇ ਐਮਐਲਏ ਨੂੰ ਲੈ ਕੇ ਸ਼ਹੀਦਾਂ ਦੇ ਸਮਾਰਕ ਤੇ ਧਰਨਾ ਲਾਉਣਾ, ਮੈਂ ਸਮਝਦਾ ਸ਼ਹੀਦਾਂ ਦੀ ਤੌਹੀਨ ਆ, ਸ਼ਹੀਦਾਂ ਦੀ ਮਹਾਨ ਸ਼ਹਾਦਤ ਦੀ ਤੌਹੀਨ ਆ ਔਰ ਸ਼ਹੀਦਾਂ ਦਾ ਅਪਮਾਨ ਆ ਵੀ ਜਿਹੜੇ ਨਸ਼ੇ ਦੇ ਵਿੱਚ, ਜਿਹੜੇ ਸ਼ਰਾਬ ਘੁਟਾਲੇ ਦੇ ਵਿੱਚ ਕੇਜਰੀਵਾਲ ਸਾਹਿਬ ਫਸੇ ਹੋਏ ਨੇ, ਉਹ ਸਾਰਾ ਦੇਸ਼ ਉਂਗਲਾਂ ਉਠਾ ਰਿਹਾ। ਔਰ ਅੱਜ ਦੇਸ਼ ਦੀ ਰਾਜਨੀਤੀ ਨੂੰ ਗੰਧਲਾ ਕਰਨ ਲਈ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਸ਼ਹੀਦਾਂ ਨੂੰ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਸਮਾਰਕ ਤੇ ਪਹੁੰਚ ਕੇ ਭਗਵੰਤ ਮਾਨ ਹੋਰਾਂ ਨੂੰ ਜਵਾਬ ਦੇਣਾ ਪਏਗਾ ਕਿ ਜ਼ਹਿਰੀਲੀ ਸ਼ਰਾਬ ਨਾਲ 2 ਦਰਜਨ ਤੋਂ ਵੱਧ ਹੋਈਆਂ ਮੌਤਾਂ ਉਹਦੇ ਜੱਦੀ ਪਿੰਡ ਗੁਆਂਢ ਦੇ ਵਿੱਚ, ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਜ਼ਹਿਰੀਲੀ ਸ਼ਰਾਬ ਬਣਾਉਣ ਵਾਲੇ, ਲੋਕਾਂ ਤੱਕ ਪਹੁੰਚਾਉਣ ਵਾਲੇ ਔਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਕੌਣ ਲੋਕ ਨੇ? ਕਿਹਨਾਂ ਦੀ ਸ਼ਹਿ ਤੇ ਜ਼ਹਿਰੀਲੀ ਸ਼ਰਾਬ punjab ਦੇ ਵਿੱਚ ਵਿਕ ਰਹੀ ਆ, ਲੋਕ ਮਰ ਰਹੇ ਨੇ ਔਰ ਨਸ਼ਿਆਂ ਦੀ ਬਹੁਤਾਤ ਨੇ ਮਤਲਬ ਕੀਰਨੇ ਮਾਵਾਂ ਪਾ ਰਹੀਆਂ ਨੇ, ਹਾਹਾਕਾਰ ਮਚੀ ਹੋਈ ਆ। ਤੇ ਮੁੱਖ ਮੰਤਰੀ ਸਾਹਿਬ ਹੁਣ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਜਵਾਬ ਦੇਣ ਕਿ ਇਹ ਸ਼ਰਾਬ ਦੇ ਘੁਟਾਲੇ ਤੇ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਤੇ ਉਹਨਾਂ ਦੀ ਕੀ ਸਥਿਤੀ ਆ। ਸੋ ਅੱਜ ਮੈਂ ਸਮਝਦਾ ਕਿ ਇਹ ਜਿਹੜੀ ਡਰਾਮੇਬਾਜ਼ੀ ਆ, ਇਹ ਜਿਹੜੀ ਸ਼ੋਸ਼ੇਬਾਜ਼ੀ ਆ, ਇਹ ਵਿਅੰਗਬਾਜ਼ੀ ਆ, ਜਿਹਦੇ ਨਾਲ ਰਾਜ ਸੱਤਾ ਤਾਂ ਹਾਸਲ ਕਰ ਲਈ, ਪਰ ਹੁਣ ਰਾਜ ਸੱਤਾ ਚਲਾਉਣ ਲਈ ਸੁਹਿਰਦਤਾ ਦਿਖਾਉਣੀ ਪਏਗੀ, ਗੰਭੀਰਤਾ ਦਿਖਾਉਣੀ ਪਏਗੀ। ਇਹ ਡਰਾਮੇਬਾਜ਼ੀਆਂ ਲੋਕਾਂ ਨੂੰ ਪਸੰਦ ਨਹੀਂ, ਨਾ ਸ਼ਹੀਦਾਂ ਨੂੰ ਪਸੰਦ ਨੇ ਔਰ ਸ਼ਹੀਦਾਂ ਦੀ ਸ਼ਹਾਦਤ ਦਾ ਅਪਮਾਨ ਨਾ ਕਰਨ ਮੁੱਖ ਮੰਤਰੀ ਸਾਹਿਬ। ਅੱਜ punjab ਤੜਫ ਰਿਹਾ, punjab ਵਿੱਚ ਹਾਹਾਕਾਰ ਮਚੀ ਹੋਈ ਆ, ਲਾਲੈਸਨੈਸ ਆ, ਅਰਾਜਕਤਾ ਫੈਲੀ ਹੋਈ ਆ, ਫਿਰੌਤੀਆਂ ਦਾ, ਡਕੈਤੀਆਂ ਦਾ, ਮਤਲਬ ਮਾਰ ਧਾੜ ਦਾ ਇੱਕ ਵਾਤਾਵਰਨ ਫੈਲਿਆ ਹੋਇਆ। ਤੇ ਮੁੱਖ ਮੰਤਰੀ ਸਾਹਿਬ ਕਦੇ ਦਿੱਲੀ, ਕਦੇ ਮੱਧ ਪ੍ਰਦੇਸ਼, ਕਦੇ ਰਾਜਸਥਾਨ, punjab ਤੋਂ ਬਾਹਰ ਦੌਰਿਆਂ ਤੇ ਤੁਰੇ ਫਿਰਦੇ ਨੇ। punjab ਦੀ ਕੋਈ ਵੀ ਸਾਰ ਲੈਣ ਵਾਲਾ ਅੱਜ ਨਜ਼ਰ ਨਹੀਂ ਆ ਰਿਹਾ। ਅੱਜ punjab ਲਾਵਾਰਸ ਹੋਇਆ ਪਿਆ। ਅੱਜ punjab ਮੈਂ ਸਮਝਦਾ ਇੱਕ ਕਿਸਮ ਦਾ ਬੇਸਹਾਰਾ ਹੋਇਆ ਪਿਆ।
ਮੈਨੂੰ ਉਮੀਦ ਆ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸਮਾਰਕ ਤੇ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਐਮਐਲਏ ਜਿਹੜੇ ਪਹੁੰਚੇ ਨੇ, ਉਹ ਸ਼ਰਮਸਾਰ ਹੋ ਰਹੇ ਹੋਣਗੇ। ਉਹ ਅੱਖ ਵਿੱਚ ਅੱਖ ਮਿਲਾ ਕੇ ਸ਼ਹੀਦਾਂ ਦੇ ਸਾਹਮਣੇ ਖੜ੍ਹਨ ਜੋਗੇ ਨਹੀਂ ਹੈ। ਉਹ ਨੀਵੀਆਂ ਪਾ ਕੇ ਅੱਜ ਬੇਸ਼ੱਕ ਧਰਨਾ ਲਾ ਕੇ ਚਲੇ ਗਏ, ਪਰ ਜੋ ਉਹਨਾਂ ਨੇ ਸ਼ਹਾਦਤਾਂ ਦਾ ਅਪਮਾਨ ਕੀਤਾ, ਉਹਦਾ ਬਦਲਾ punjab ਦੇ ਲੋਕ ਲੈਣਗੇ ਸ਼ਹੀਦ ਭਗਤ ਸਿੰਘ ਦੇ ਬਾਅਦ। ਅੱਜ ਸ਼ਹੀਦੀ ਸਮਾਰਕ ਤੇ ਪਹੁੰਚੇ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਸਲਾਹਕਾਰ ਵੱਲੋਂ ਮਤਲਬ ਮੀਡੀਆ ਦੇ ਇੱਕ ਹਿੱਸੇ ਨੂੰ ਅੰਦਰ ਜਾਣ ਤੋਂ ਰੋਕਣਾ, ਪੀਟੀਸੀ ਵਰਗੇ ਮੀਡੀਆ ਦੇ ਅਦਾਰੇ ਨੂੰ ਮਤਲਬ ਕਵਰੇਜ ਤੋਂ ਰੋਕਣਾ, ਇਹ ਮੈਂ ਸਮਝਦਾ ਉਹਨਾਂ ਦੀ ਕਿਤੇ ਨਾ ਕਿਤੇ ਨਲਾਇਕੀ, ਉਹਨਾਂ ਦੀ ਕਿਤੇ ਨਾ ਕਿਤੇ ਕਮਜ਼ੋਰੀ, ਉਹਨਾਂ ਦੀ ਕਿਤੇ ਨਾ ਕਿਤੇ ਘਾਟ ਮਹਿਸੂਸ ਨਜ਼ਰ ਆ ਰਹੀ ਆ ਕਿ ਉਹ ਆਪਣੀ ਕਮਜ਼ੋਰੀ ਨੂੰ ਲੋਕਾਂ ਦੇ ਸਾਹਮਣੇ ਹਸ਼ਰ ਕਰਨ ਵਾਲੇ ਅਦਾਰੇ ਜਿਹੜੇ ਨੇ, ਮੀਡੀਆ ਜਿਹੜਾ ਹੈ, ਉਹ ਤੋਂ ਆਪਣੇ ਆਪ ਨੂੰ ਦੂਰ ਰੱਖਣਾ ਚਾਹੁੰਦੇ ਨੇ। ਸੋ ਮੈਂ ਸਮਝਦਾ ਇਹ ਗੈਰ ਲੋਕਰਾਜੀ ਕਾਰਵਾਈ ਆ, ਗੈਰ ਵਿਧਾਨਕ ਕਾਰਵਾਈ ਆ ਤੇ ਸਰਕਾਰਾਂ ਜਦੋਂ ਪੱਖਪਾਤ ਮੀਡੀਆ ਨਾਲ ਕਰਨ ਲੱਗ ਜਾਣ, ਉਹ ਸਰਕਾਰਾਂ ਲੋਕਾਂ ਦੀਆਂ ਸਰਕਾਰਾਂ ਕਹਾਉਣ ਦਾ ਹੱਕ ਨਹੀਂ ਰੱਖਦੀਆਂ।